ਚਿਕਨ ਖਾਣ ਵਾਲੇ ਹੋ ਜਾਣ ਸਾਵਧਾਨ, bird flu ਨੂੰ ਲੈ ਕੇ ਦੇਸ਼ 'ਚ ਮਚਿਆ ਹਾਹਾਕਾਰ, ਦੇਸ਼ ਦੇ ਇਹਨਾਂ 9 ਸੂਬਿਆਂ 'ਚ ਕਰਤਾ ਅਲਰਟ। ਜੀ ਹਾਂ, ਇਸ ਸਮੇਂ ਦੁਨੀਆ ਦੇ ਵਿੱਚ bird flu ਨੇ ਤਰਥਲੀ ਮਚਾ ਦਿੱਤੀ ਹੈ ਤੇ ਹੁਣ ਭਾਰਤ ਦੇ ਵਿੱਚ ਇਹ ਤੇਜ਼ੀ ਦੇ ਨਾਲ ਪੈਰ ਪਸਾਰ ਰਿਹਾ ਹੈ। ਪੰਜਾਬ ਦੇ ਨਾਲ ਹੋਰ ਕਈ ਸੂਬੇ ਨੇ ਜਿੱਥੇ ਕਿ ਇਸ ਬਿਮਾਰੀ ਨੂੰ ਲੈ ਕੇ ਹਾਹਾਕਾਰ ਮਚਿਆ ਹੋਇਆ ਹੈਗਾ। ਪੂਰੀ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਦੱਸ ਦਈਏ ਕਿ ਜਿਸ ਕਰਕੇ ਕੇਂਦਰ ਸਰਕਾਰ ਨੇ ਮੱਛੀ ਪਾਲਣ, ਪਸ਼ੂ ਪਾਲਣ ਅਤੇ ਡੇਅਰੀ ਮੰਤਰਾਲੇ ਨੇ bird flu ਨੂੰ ਲੈ ਕੇ ਪੰਜਾਬ ਸਮੇਤ 9 ਸੂਬਿਆਂ ਦੇ ਲਈ ਅਲਰਟ ਜਾਰੀ ਕਰ ਦਿੱਤਾ। ਦੱਸ ਦਈਏ ਕਿ ਇਸ ਸਮੇਂ ਦੁਨੀਆ ਦੇ ਵਿੱਚ H5N9 ਮਤਲਬ bird flu ਨੇ ਤਰਥਲੀ ਮਚਾ ਦਿੱਤੀ ਹੈ ਤੇ ਹੁਣ ਭਾਰਤ ਦੇ ਵਿੱਚ ਇਹ ਤੇਜ਼ੀ ਦੇ ਨਾਲ ਪੈਰ ਪਸਾਰ ਰਿਹਾ ਹੈਗਾ, ਜਿਸ ਕਰਕੇ ਕੇਂਦਰ ਸਰਕਾਰ ਨੇ ਪੰਜਾਬ ਸਣੇ 9 ਸੂਬਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਮੰਤਰਾਲੇ ਦੀ ਸਕੱਤਰ ਅਲਕਾ ਉਪਾਧਿਆਏ ਦੇ ਵੱਲੋਂ ਜਾਰੀ ਪੱਤਰ ਦੇ ਵਿੱਚ ਕਿਹਾ ਗਿਆ ਹੈਗਾ ਕਿ avian ਇਨਫਲੂਐਂਜ਼ਾ ਵਾਇਰਸ ਨੇ ਭਾਰਤ ਦੇ ਵਿੱਚ ਤੇਜ਼ੀ ਦੇ ਨਾਲ ਫੈਲ ਰਿਹਾ ਹੈਗਾ, ਜੋ ਕਿ ਲੋਕ ਸੰਕਰਮਿਤ ਚਿਕਨ ਖਾਂਦੇ ਨੇ ਉਹ ਵਾਇਰਸ ਦੇ ਨਾਲ ਸੰਕਰਮਿਤ ਹੋ ਸਕਦੇ ਨੇ। ਯਾਨੀ ਕਿ ਜਿਹੜੇ ਲੋਕ ਜ਼ਿਆਦਾ ਮਾਂਸ, ਮੱਛੀ, ਚਿਕਨ ਦਾ ਸੇਵਨ ਕਰਦੇ ਨੇ ਤਾਂ ਉਹਨਾਂ ਦੇ ਲਈ ਇਹ ਬੇਹੱਦ ਵੱਡੀ ਤੇ ਕਹਿ ਸਕਦੇ ਹਾਂ ਬਹੁਤ ਅਹਿਮ ਖਬਰ ਜਿਹੜੀ ਹੈ ਕਹਿ ਸਕਦੇ ਹਾਂ। ਦੱਸ ਦਈਏ ਕਿ ਮੰਤਰਾਲੇ ਦੇ ਦੁਆਰਾ ਜਾਰੀ ਪੱਤਰ ਦੇ ਵਿੱਚ ਕਿਹਾ ਗਿਆ ਹੈਗਾ ਕਿ ਜਨਵਰੀ 2025 ਤੋਂ ਸਰਕਾਰੀ ਮਲਕੀਅਤ ਵਾਲੇ ਪੋਲਟਰੀ ਫਾਰਮਾਂ ਸਮੇਤ 9 ਸੂਬਿਆਂ ਦੇ ਵਿੱਚ avian flu ਵਾਇਰਸ ਦੇ ਮਾਮਲੇ ਸਾਹਮਣੇ ਆਏ ਨੇ। ਇਸ ਵਾਇਰਸ ਦੀ ਲਾਗ ਨੂੰ ਫੈਲਣ ਤੋਂ ਰੋਕਣ ਦੇ ਲਈ ਤੁਰੰਤ ਧਿਆਨ ਦੇਣ ਦੀ ਲੋੜ ਹੈ। ਤਾਂ ਸਾਰੇ ਸਰਕਾਰੀ, ਵਪਾਰਕ ਅਤੇ ਜਿਹੜੇ ਕਿ ਬੈਕਯਾਰਡ ਪੋਲਟਰੀ ਫਾਰਮਾਂ ਨੂੰ ਜੈਵਿਕ ਸੁਰੱਖਿਆ ਉਪਾਵਾਂ ਨੂੰ ਮਜ਼ਬੂਤ ਕਰਨਾ ਹੋਵੇਗਾ। ਤੇ ਦੱਸ ਦਈਏ ਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਵੀ ਅਧਿਕਾਰੀਆਂ ਨੂੰ ਆਦੇਸ਼ ਦਿੱਤਾ ਗਿਆ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਸਾਰੇ ਸਰਕਾਰੀ ਪੋਲਟਰੀ ਫਾਰਮਾਂ ਦਾ ਬਾਇਓ ਜਿਹੜੇ ਕਿ ਸਿਕਿਉਰਿਟੀ ਆਡਿਟ ਜਿਹੜੀ ਕਿ ਜਲਦੀ ਤੋਂ ਕਰਵਾਇਆ ਜਾਵੇ ਅਤੇ ਕਮੀਆਂ ਨੂੰ ਤੁਰੰਤ ਦੂਰ ਕੀਤਾ ਜਾਵੇ। ਇਸ ਤੋਂ ਇਲਾਵਾ ਪੋਲਟਰੀ ਫਾਰਮ ਦੇ ਕਰਮਚਾਰੀਆਂ ਦੇ ਲਈ ਜੈਵਿਕ ਸੁਰੱਖਿਆ ਪ੍ਰੋਟੋਕੋਲ ਦੀ ਸਖਤੀ ਦੇ ਨਾਲ ਪਾਲਣਾ ਅਤੇ ਅਸਧਾਰਨ ਮੌਤ ਦਰ ਦੀ ਸਮੇਂ ਸਿਰ ਰਿਪੋਰਟਿੰਗ ਨੂੰ ਯਕੀਨੀ ਬਣਾਉਣ ਦੇ ਲਈ ਜਾਗਰੂਕਤਾ ਪ੍ਰੋਗਰਾਮ ਸ਼ੁਰੂ ਕੀਤੇ ਜਾਣੇ ਚਾਹੀਦੇ ਨੇ। ਸੂਬਿਆਂ ਨੂੰ avian flu ਦਾ ਮੁਕਾਬਲਾ ਕਰਨ ਦੇ ਲਈ ਰਾਸ਼ਟਰੀ ਕਾਰਜ ਯੋਜਨਾ ਦੀ ਸਖਤੀ ਦੇ ਨਾਲ ਪਾਲਣਾ ਕਰਨਾ ਅਤੇ ਤਤਕਾਲ ਪ੍ਰਤੀਕਿਰਿਆ ਟੀਮਾਂ ਨੂੰ ਸਰਗਰਮ ਕਰਨ ਅਤੇ ਵੈਟਰਨਰੀ ਅਤੇ ਲੈਬਾਂ ਦੀ ਗਿਣਤੀ ਵਧਾਉਣ ਦੇ ਲਈ ਕਿਹਾ ਗਿਆ ਹੈਗਾ ਕਿ ਕੇਂਦਰ ਸਰਕਾਰ ਨੇ ਇਹ ਵੀ ਗੱਲ ਆਖੀ ਹੈ ਕਿ ਇਹਨਾਂ ਉਪਾਵਾਂ ਦੇ ਵੱਲ ਤੁਰੰਤ ਧਿਆਨ ਦੇਣ ਨਾਲ avian flu ਦੇ ਫੈਲਣ ਨੂੰ ਰੋਕਣ ਦੇ ਵਿੱਚ ਮਦਦ ਮਿਲ ਸਕਦੀ ਹੈ। ਤਾਂ ਦੱਸ ਦਈਏ ਕਿ ਹੁਣ ਗੱਲ ਆਉਂਦੀ ਹੈ ਕਿ bird flu ਦੇ ਲੱਛਣ ਕਿਹੜੇ ਹੁੰਦੇ ਨੇ। ਜੀ ਹਾਂ, bird flu ਦੇ ਲੱਛਣ ਖਾਸ ਤੌਰ ਦੇ ਉੱਤੇ H5N9 ਵਰਗੇ ਸਟ੍ਰੇਨ ਦੇ ਕਾਰਨ ਵੱਖ-ਵੱਖ ਹੋ ਸਕਦੇ ਨੇ, ਪਰ ਇਹ ਅਕਸਰ ਆਮ ਇਨਫਲੂਐਂਜ਼ਾ ਦੇ ਲੱਛਣਾਂ ਦੇ ਨਾਲ ਮਿਲਦੇ ਜੁਲਦੇ ਹੁੰਦੇ ਨੇ। ਹੁਣ ਜਿਵੇਂ ਕਿ ਅੱਖਾਂ ਦਾ ਲਾਲ ਹੋਣਾ, ਬੁਖਾਰ, ਖੰਘ, ਥਕਾਵਟ, ਮਾਸਪੇਸ਼ੀਆਂ ਦੇ ਵਿੱਚ ਦਰਦ, ਗਲੇ ਦੇ ਵਿੱਚ ਖਰਾਸ਼, ਘਬਰਾਹਟ ਮਹਿਸੂਸ ਹੋਣਾ, ਉਲਟੀ ਅਤੇ ਦਸਤ, ਗੈਸਟਰੋ ਦੀ ਸਮੱਸਿਆ, ਨੱਕ ਬੰਦ ਹੋਣਾ ਜਾਂ ਫਿਰ ਵਗਣਾ, ਸਾਹ ਲੈਣ ਦੇ ਵਿੱਚ ਪਰੇਸ਼ਾਨੀ, ਦਿੱਕਤ ਹੋਣਾ, ਇਹ ਸਭ ਲੱਛਣ bird flu ਦੇ ਸੰਕੇਤ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਆਖਿਰ bird flu ਹੈ ਕੀ ਹੈ, ਇਹ ਵੀ ਸਵਾਲ ਬਹੁਤ ਅਹਿਮ ਹੈਗਾ ਤੇ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਆਖਿਰ ਇਹ ਬਿਮਾਰੀ ਹੈ ਕੀ। ਦਰਅਸਲ bird flu, ਜਿਸ ਨੂੰ avian influenza ਵੀ ਕਿਹਾ ਜਾਂਦਾ ਹੈਗਾ, ਮੁੱਖ ਤੌਰ ਦੇ ਉੱਤੇ ਪੰਛੀਆਂ ਨੂੰ ਪ੍ਰਭਾਵਿਤ ਕਰਦਾ ਹੈ, ਪਰ ਕੁਝ ਹਾਲਤਾਂ ਦੇ ਵਿੱਚ ਇਹ ਮਨੁੱਖਾਂ ਨੂੰ ਵੀ ਸੰਕਰਮਿਤ ਕਰ ਸਕਦਾ ਹੈ। ਇਹ ਵਾਇਰਸ ਸੰਕਰਮਿਤ ਪੰਛੀਆਂ ਜਾਂ ਫਿਰ ਦੂਸ਼ਿਤ ਵਾਤਾਵਰਣ ਦੇ ਨਾਲ ਸਿੱਧੇ ਸੰਪਰਕ ਦੇ ਵਿੱਚ ਆਉਣ ਦੇ ਕਾਰਨ ਫੈਲਦਾ ਹੈ। ਜਿਹੜੇ ਵਿਅਕਤੀ ਸੰਕਰਮਿਤ ਪੰਛੀਆਂ ਨੂੰ ਸੰਭਾਲਦੇ ਨੇ ਜਾਂ ਫਿਰ ਪੋਲਟਰੀ ਫਾਰਮ ਦੇ ਨਾਲ ਨਜ਼ਦੀਕੀ ਸੰਪਰਕ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ avian influenza ਹੋਣ ਦੀ ਸੰਭਾਵਨਾ ਜ਼ਿਆਦਾ ਹੋ ਸਕਦੀ ਹੈ। ਇਸ ਤੋਂ ਇਲਾਵਾ chicken ਨੂੰ ਚੰਗੀ ਤਰ੍ਹਾਂ ਨਾ ਪਕਾ ਕੇ ਖਾਣ ਦੇ ਨਾਲ ਵੀ ਇਹ ਵਾਇਰਸ ਮਨੁੱਖਾਂ ਦੇ ਵਿੱਚ ਵੀ ਫੈਲ ਸਕਦਾ ਹੈ। ਯਾਨੀ ਕਿ ਜਿਹੜੇ ਲੋਕ chicken ਖਾਣ ਦੇ ਸ਼ੌਕੀਨ ਨੇ, ਤਾਂ ਇੱਕ ਵਾਰ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਅੱਗੇ ਵੀ ਜ਼ਰੂਰ ਸਾਂਝੀ ਕਰ ਦਿਓ। ਕਿਹਾ ਜਾ ਰਿਹਾ ਹੈਗਾ ਕਿ ਜੇਕਰ chicken ਨੂੰ ਚੰਗੀ ਤਰ੍ਹਾਂ ਨਾ ਪਕਾਇਆ ਜਾਵੇ ਤਾਂ ਇਹ ਜਿਹੜਾ ਵਾਇਰਸ ਹੈਗਾ ਮਨੁੱਖਾਂ ਦੇ ਵਿੱਚ ਵੀ ਇਹ ਫੈਲ ਸਕਦਾ ਹੈਗਾ, ਜਿਸ ਕਰਕੇ ਤੁਹਾਨੂੰ ਭਾਰੀ ਨੁਕਸਾਨ ਹੋ ਸਕਦਾ ਹੈ, ਤੁਹਾਡੀ ਸਿਹਤ ਤੇ ਅਸਰ ਪੈ ਸਕਦਾ ਹੈ। ਤਾਂ ਸਿਹਤ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਇਹ ਖਬਰ ਜਿਹੜੀ ਕਿ ਸਾਂਝੀ ਕਰ ਰਹੇ ਹਾਂ ਕਿ ਹੁਣ ਪੰਜਾਬ ਦੇ ਨਾਲ ਜਿਹੜੇ ਕਿ 9 ਸੂਬੇ ਹੋਰ ਨੇ ਜਿੱਥੇ ਕਿ ਜਿਹੜਾ ਕਿ ਦੇਸ਼ ਭਰ ਦੇ ਵਿੱਚ ਇਸ ਨੂੰ ਲੈ ਕੇ ਹਾਹਾਕਾਰ ਮਚਿਆ ਹੋਇਆ ਹੈਗਾ ਤੇ ਹੁਣ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਕਿਹਾ ਗਿਆ ਹੈਗਾ ਕਿ ਜਿਹੜੇ chicken ਖਾਂਦੇ ਨੇ ਜਾਂ ਫਿਰ ਪੰਛੀਆਂ, ਪੋਲਟਰੀ ਫਾਰਮ, ਮੱਛੀ ਫਾਰਮ, ਜਿਹੜੇ ਕਿ ਆ ਫਾਰਮ ਨੇ ਪਸ਼ੂ ਪੰਛੀਆਂ ਦੇ, ਤਾਂ ਉਹਨਾਂ ਦੇ ਲਈ ਇਹ ਸਾਵਧਾਨੀ ਵਰਤਣ ਦੀ ਲੋੜ ਹੈ, ਉਹਨਾਂ ਤੋਂ ਦੂਰੀ ਬਣਾਉਣ ਦੀ ਲੋੜ ਹੈ, ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ ਦੇ ਲਈ ਵੀ ਕਿਹਾ ਗਿਆ ਹੈ।